ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਵੋ, ਅੱਜ ਆਪਾਂ ਅਨਾਜ ਦੀ ਗੱਲ ਕਰਾਂਗੇ, ਮਾਰਕੀਟ ਦੇ ਵਿੱਚ ਕੀ ਰੇਟ ਚੱਲੀ ਜਾਂਦੇ ਆ। ਸਾਰੇ ਅਨਾਜਾਂ ਦੀ ਆਪਾਂ ਗੱਲ ਕਰਾਂਗੇ, ਜਿਹਦੇ ਵਿੱਚ ਦਾਲਾਂ ਆ ਗਈਆਂ, ਸਰ੍ਹੋਂ ਆ ਗਈ, ਤਿਲ ਆ ਗਏ, ਮੂੰਗਫਲੀ ਅਤੇ ਮੱਕੀ, ਬਾਜਰਾ, ਕਣਕ, ਬਾਸਮਤੀ, ਸਾਰਿਆਂ ਦੇ ਰੇਟ ਆਪਾਂ ਤੁਹਾਡੇ ਨਾਲ ਸਾਂਝੇ ਕਰਾਂਗੇ। ਜੇ ਤੁਸੀਂ ਚੈਨਲ 'ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਅਤੇ ਬੈਲ ਵਾਲਾ ਬਟਨ ਨਾਲ ਜ਼ਰੂਰ ਦਬਾ ਲਿਓ। ਸੋ ਕਈ ਵੀਰਾਂ ਦੇ ਜਿਹੜੇ ਕਮੈਂਟ ਆਉਂਦੇ ਆ ਵੀ ਇਹ ਰੇਟ ਕਿੱਥੋਂ ਪਤਾ ਲੱਗਦੇ ਆ, ਹੁਣ ਮੰਡੀ ਦੇ ਵਿੱਚ ਤੇ ਵਿਕਦੀਆਂ ਨਹੀਂ, ਕਿੱਥੇ ਵਿਕਦੀਆਂ, ਉਹਨਾਂ ਨੂੰ ਮੈਂ ਦੱਸਣਾ ਚਾਹਾਂਗਾ ਵੀ ਇਹ ਜਿਹੜੇ ਰੇਟ ਵਾ, ਇਹ ਆਪਾਂ ਨੂੰ ਜਿੱਦਾਂ ਤੇਲ ਵਾਲੀਆਂ ਚੀਜ਼ਾਂ ਵਾ, ਸਰ੍ਹੋਂ, ਤਿਲ, ਮੂੰਗਫਲੀ ਆਦਿ, ਇਹ ਆਪਾਂ ਨੂੰ ਜਿਹੜੀ ਤੇਲ ਮਿਲ ਤੋਂ ਪਤਾ ਚੱਲਦੀਆਂ ਨੇ। ਬਾਕੀ ਕਣਕ ਹੋ ਗਈ, ਮੱਕੀ ਹੋ ਗਈ, ਬਾਜਰਾ, ਜੌਂ, ਇਹ ਆਪਾਂ ਨੂੰ ਆਟਾ ਮਿੱਲ ਤੋਂ ਪਤਾ ਚੱਲ ਜਾਂਦਾ ਰੇਟ ਕੀ ਚੱਲਣ ਡਿਆ। ਅਤੇ ਬਾਕੀ ਜਿਹੜੇ ਆ ਫੀਡ ਫੈਕਟਰੀ ਹੁੰਦੀ ਆ, ਉੱਥੋਂ ਵੀ ਆਪਾਂ ਨੂੰ ਇਹਨਾਂ ਦੇ ਬਾਰੇ ਜਿਹੜੀ ਜਾਣਕਾਰੀ ਮਿਲ ਜਾਂਦੀ ਹੈ। ਇਸ ਤਰ੍ਹਾਂ ਆਪਾਂ ਜਾਣਕਾਰੀ ਇਕੱਠੀ ਕਰਕੇ ਤੁਹਾਡੇ ਤੱਕ ਪਹੁੰਚਦੀ ਕਰਦੇ ਹਾਂ। ਸੋ ਸ਼ੁਰੂ ਕਰਦੇ ਹਾਂ ਜੀ ਆਪਾਂ ਪਹਿਲਾਂ ਸਰ੍ਹੋਂ ਤੋਂ। ਸਰ੍ਹੋਂ ਜਿਹੜੀ ਆ 5000 ਤੋਂ ਲੈ ਕੇ 5200 ਰੁਪਏ ਤੱਕ ਵਿਕ ਰਹੀ ਹੈ। ਮੂੰਗੀ 8700 ਰੁਪਏ ਨੂੰ ਵਿਕ ਰਹੀ ਹੈ। ਮੋਠ 5850 ਰੁਪਏ ਨੂੰ ਵਿਕ ਰਿਹਾ। ਤਿਲਾਂ ਦੀ ਗੱਲ ਕਰ ਲਈਏ ਜੀ, 14,500 ਨੂੰ ਕੁਇੰਟਲ ਜਿਹੜੇ ਤਿਲ ਵਿਕ ਰਹੇ ਆ। ਛੋਲੇ ਜਿਹੜੇ ਆ 5875 ਰੁਪਏ ਵਿਕ ਰਹੇ ਆ ਜੀ। ਮੂੰਗਫਲੀ 5335 ਰੁਪਏ। 17-18 ਜਿਹੜੀ ਬਾਸਮਤੀ ਆ, ਉਹਦਾ 4000 ਰੁਪਈਆ ਰੇਟ ਚੱਲ ਰਿਹਾ। ਕਣਕ ਜਿਹੜੀ ਆ 2450 ਨੂੰ ਚੱਲ ਰਹੀ ਹੈ ਜੀ। ਮੱਕੀ 2200 ਰੁਪਈਆ ਰੇਟ ਚੱਲ ਰਿਹਾ। ਬਾਜਰਾ ਜਿਹੜਾ ਵਾ 2375 ਰੁਪਈਏ, ਜੌਂ 1700 ਰੁਪਈਏ ਅਤੇ 11-21 4400 ਤੋਂ ਲੈ ਕੇ ਅਤੇ 4600 ਰੁਪਈਏ ਤੱਕ ਚੱਲ ਰਹੀ ਹੈ ਜੀ। ਅੱਗੇ ਨਰਮੇ ਦੀ ਗੱਲ ਕਰ ਲਈਏ, ਨਰਮਾ ਜਿਹੜਾ ਵਾ 6800 ਰੁਪਏ ਤੋਂ ਲੈ ਕੇ ਅਤੇ 7000 ਰੁਪਏ ਤੱਕ ਨਰਮੇ ਦਾ ਰੇਟ ਚੱਲ ਰਿਹਾ ਜੀ। ਸੋ ਜੇ ਵੀਡੀਓ ਚੰਗੀ ਲੱਗੀ ਹੋਵੇ ਤੇ ਲਾਈਕ ਜ਼ਰੂਰ ਕਰ ਦਿਓ। ਧੰਨਵਾਦ ਜੀ।